ਫਿਲਹਾਲ ਜਿਹੜੀ ਇਲੈਕਸ਼ਨਸ ਨੂੰ ਲੈ ਕੇ, ਨਿਗਮ ਇਲੈਕਸ਼ਨਸ ਨੂੰ ਲੈ ਕੇ ਜਿਹੜੀ ਸਿਚੁਏਸ਼ਨ ਹੈ, ਉਹਦੇ ਉੱਤੇ ਪਹਿਲਾਂ ਤੁਹਾਡਾ ਵਰਜਨ ਹੈ।
ਦੇਖੋ, ਅਸੀਂ ਲੜਾਂਗੇ ਯਾਰ ਔਰ ਪੂਰੀ ਫਾਈਟ ਕਰਾਂਗੇ, ਲੇਕਿਨ ਇਹ ਪਿਰਤਾਂ ਚੰਗੀਆਂ ਨਹੀਂ ਹੈ, ਅਸਲੀਅਤ ਇਹ ਹੈ, ਕਿਉਂਕਿ ਜੋ ਇਹ ਕਰ ਰਹੇ ਹੈਗੇ ਆ, ਇਹ ਪੰਜਾਬ ਦੀ ਡੈਮੋਕ੍ਰੇਸੀ ਲਈ, ਪੋਲੀਟੀਕਲ ਸਿਸਟਮ ਲਈ ਇਹ ਚੰਗੀ ਗੱਲ ਨਹੀਂ।
ਮੈਂ ਜੋ ਤੁਸੀਂ ਜੋ ਪੱਖ ਤੁਸੀਂ ਰੱਖਿਆ, ਉਹ ਅਸੀਂ ਸੁਣਿਆ ਸੁਣਾਇਆ ਵੀ ਹੈ। ਇੱਕ ਪੱਖ ਤੁਹਾਡੇ ਵੱਲੋਂ ਜਾਣਨਾ ਚਾਹੁੰਦੇ ਹਾਂ ਅਕਾਲੀ ਦਲ ਦੇ ਰਿਲੇਟਡ, ਕਿਉਂਕਿ ਤੁਹਾਡਾ ਇਤਿਹਾਸ ਅਕਾਲੀ ਦਲ 'ਚ ਵੀ ਰਿਹਾ। ਮੌਜੂਦਾ ਸਥਿਤੀ ਅਕਾਲੀ ਦਲ ਦੀ ਕਿਸ ਤਰ੍ਹਾਂ ਦੇਖਦੇ ਹੋ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੀ?
ਬਹੁਤੀ ਬਹੁਤੀ ਚੰਗੀ ਨਹੀਂ ਹੈ, ਬਹੁਤੀ ਚੰਗੀ ਨਹੀਂ, ਔਰ ਆਉਣ ਵਾਲੇ ਸਮੇਂ ਦੇ ਵਿੱਚ ਹਜੇ ਮੈਨੂੰ ਕੋਈ ਬਹੁਤੀ ਚੰਗੀ ਪਾਸੇ ਨੂੰ ਲੱਗ ਵੀ ਨਹੀਂ ਰਹੀ ਹੈ।
ਨਹੀਂ ਹੈ। ਨਹੀਂ, ਜੇ ਪਾਰਟਿਕੂਲਰਲੀ ਸੁਖਬੀਰ ਸਿੰਘ ਬਾਦਲ ਦੀ ਗੱਲ ਕਰੀਏ ਤਾਂ ਜੋ ਕੁਝ ਵਾਪਰਿਆ ਜਾਂ ਜੋ ਸਿਚੁਏਸ਼ਨ ਬਣੀ ਉਸ ਵੇਲੇ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ, ਜੇ ਗੋਲੀ ਚੱਲੀ ਹੈ ਨਾ?
ਦੇਖੋ, ਉਹ ਮਾੜੀ ਗੱਲ ਹੈ, ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਜਿਹੜਾ ਉਹਨਾਂ ਲਈ ਜਗ੍ਹਾ ਨਹੀਂ ਹੈ। ਲੇਕਿਨ ਬਾਕੀ ਜੋ ਇਹ ਆ ਕਿ ਉਹਨਾਂ ਨੇ ਪੋਲੀਟੀਕਲ ਸਿਸਟਮ ਦੇ ਵਿੱਚ ਜੋ ਜੋ ਕੀਤਾ ਹੈਗਾ, ਉਹਦਾ ਖਮਿਆਜ਼ਾ ਜਿਹੜਾ ਪਰਸੈਪਸ਼ਨ ਕ੍ਰੀਏਟ ਹੋ ਗਈ, ਪਰਸੈਪਸ਼ਨ ਕ੍ਰੀਏਟ ਹੋ ਕੇ ਜਿਹੜਾ ਸਿੱਖ ਡਾਇਸਪੋਰਾ ਆ ਉਹਨਾਂ ਦੇ ਮਨਾਂ ਤੋਂ, ਕਿਉਂਕਿ ਅਲਟੀਮੇਟਲੀ ਇਹ ਬੇਸਿਕਲੀ ਅਕਾਲੀ ਦਲ ਤਾਂ ਸਿੱਖਾਂ ਦੀ ਪਾਰਟੀ ਸੀ, ਉਹ ਹੌਲੀ ਹੌਲੀ ਉਸ ਉਹਨਾਂ ਦੇ ਮਨਾਂ ਤੋਂ ਲਹਿ ਗਈ।
ਮੈਂ ਬੀਇੰਗ ਅ ਸਿੱਖ ਵੀ ਪੁੱਛਣਾ ਚਾਹੁੰਦਾ, ਜਿੰਨੀ ਸਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਣਾਈ ਗਈ, ਉਹਨੂੰ ਲੈ ਕੇ ਤਰਕ ਅਜੇ ਤੱਕ ਵੀ ਉੱਠ ਰਿਹਾ, ਤੁਹਾਡੇ ਹਿਸਾਬ ਨਾਲ ਉਹ ਵਾਜਬ ਸੀ?
ਦੇਖੋ, ਮੈਂ ਉਹਦੇ ਤੇ ਕਮੈਂਟ, ਮੈਂ ਧਾਰਮਿਕ ਬੰਦਾ ਨਹੀਂ ਹੈ, ਮੈਨੂੰ ਉਹਦੇ ਬਾਰੇ ਇੰਨੀ ਸਮਝ ਨਹੀਂ ਹੈ।
ਜੀ।
ਦੇਖੋ, ਉਹਦੀ ਰਹਿਤ ਮਰਿਆਦਾ ਦੇ ਵਿੱਚ ਸਿੰਘ ਸਾਹਿਬਾਨਾਂ ਨੇ ਸ਼ਾਇਦ ਜੋ ਫੈਸਲਾ ਲਿਆ ਹੋਊਗਾ ਉਹ ਠੀਕ ਲਿਆ ਹੋਊਗਾ, ਸੋਚ ਸਮਝ ਕੇ ਲਿਆ ਹੋਊ।
ਔਰ ਉਸ ਤੋਂ ਬਾਅਦ ਤੁਸੀਂ ਸਮਝਦੇ ਹੋ ਕਿ ਅਕਾਲੀ ਦਲ ਦੁਬਾਰਾ ਸਟੈਂਡ ਕਰ ਸਕਦਾ? ਇਹੋ ਜਿਹੀ ਸਿਚੁਏਸ਼ਨ 'ਚ ਕੀ ਆ ਗਿਆ ਅਕਾਲੀ ਦਲ?
ਹਜੇ ਨਹੀਂ
ਆ ਸਕਦਾ ਆ?
ਨਹੀਂ ਆਉਣ ਨੂੰ ਆ ਸਕਦਾ, ਪਰ ਮੈਨੂੰ ਲੱਗਦਾ ਇਸ ਬ੍ਰਾਂਡਿੰਗ ਦੇ ਵਿੱਚ ਸ਼ਾਇਦ ਨਾ ਆਵੇ।
ਤੁਹਾਡਾ ਮਤਲਬ ਕਿ ਸੁਖਬੀਰ ਸਿੰਘ ਬਾਦਲ ਦੇ ਹੁੰਦਿਆਂ ਨਹੀਂ?
ਸ਼ਾਇਦ ਇਸ ਬਾਦਲ ਪਰਿਵਾਰ ਦੀ ਬ੍ਰਾਂਡਿੰਗ ਦੇ ਨਾਲ ਸ਼ਾਇਦ ਮੁਸ਼ਕਲ ਹੋ ਜਾਵੇ।
ਆਉਂਦੇ ਸਮੇਂ ਵਿੱਚ ਵੇਖ ਸਕਦੇ ਹੋ ਜੇ ਕੋਈ ਇੱਦਾਂ ਦਾ ਫੈਸਲਾ ਲੈ ਲਿਆ ਜਾਂਦਾ ਕਿ ਸੁਖਬੀਰ ਸਿੰਘ ਬਾਦਲ ਨਾ ਹੋਣ?
ਪਤਾ ਨਹੀਂ, ਦੇਖੋ ਪੰਜਾਬ ਦੇ ਵਿੱਚ ਕਈ ਵਾਰੀ ਸਥਿਤੀਆਂ ਕਿਹੋ ਜਿਹੀਆਂ ਹੁੰਦੀਆਂ, ਕਈ ਵਾਰੀ ਕਿਹੋ ਜਿਹੀਆਂ ਹੁੰਦੀਆਂ, ਪਰ ਅੱਜ ਦੀ ਤਰੀਕ ਦੇ ਵਿੱਚ ਮੈਨੂੰ ਲੱਗਦਾ ਨਹੀਂ।
ਅੱਛਾ, ਆਖਰੀ ਵਿੱਚ ਮੈਂ ਪੁੱਛਾਂਗਾ, ਜਿਹੜਾ ਹਮਲਾ ਹੋਇਆ ਉਸ ਚੀਜ਼ ਨੂੰ ਲੈ ਕੇ ਵੀ ਇੱਕ ਵਰਗ ਇਹ ਮੰਨਦਾ ਪਿਆ ਕਿ ਉਹ ਹਮਲਾ ਅਕਾਲੀ ਦਲ ਵੱਲੋਂ ਹੀ ਕਰਵਾਇਆ ਗਿਆ ਹੋ ਸਕਦਾ, do you think politically possible ਹੈ?
ਪਤਾ ਨਹੀਂ ਯਾਰ, ਮੈਂ ਦੇਖੋ ਇਹਦੇ ਤੇ, ਕਿਉਂਕਿ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ, ਮੈਨੂੰ ਇਹਦੇ ਤੇ ਕਮੈਂਟ ਨਹੀਂ ਕਰਨਾ ਚਾਹੀਦਾ, ਪਰ ਗੱਲ ਮਾੜੀ ਆ, ਕਿਉਂਕਿ ਹਰਮੰਦਰ ਸਾਹਿਬ ਦੇ ਵਿੱਚ ਗੋਲੀ ਦਾ ਚੱਲਣਾ ਆਪਣੇ ਆਪ ਦੇ ਵਿੱਚ ਕੋਈ ਚੰਗਾ ਸਾਈਨ ਨਹੀਂ ਹੈਗਾ। ਇਹਨੂੰ ਬਾਕੀ ਤਾਂ ਜੋ ਅਲੱਗ ਗੱਲਾਂ ਹੈਗੀਆਂ।
ਬਹੁਤ ਸ਼ੁਕਰੀਆ। ਬਿਲਕੁਲ, ਪ੍ਰਗਟ ਸਿੰਘ ਸਾਡੇ ਨਾਲ ਮੌਜੂਦ ਸੀ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi.